ਸਤਿ ਸ੍ਰੀ ਅਕਾਲ ਦੋਸਤੋ, ਮੈਂ Gurjinder Singh Bhangu, ਸਾਡੇ ਇਸ YouTube channel ਤੇ ਤੁਹਾਡਾ ਸਾਰਿਆਂ ਦਾ ਹੀ ਹਾਰਦਿਕ ਸਵਾਗਤ। ਬੜੇ ਚਿਰਾਂ ਤੋਂ ਅਸੀਂ ਉਡੀਕ ਰਹੇ ਹਾਂ, ਸਾਡੇ ਪੰਜਾਬੀਆਂ ਦੀ ਇੱਕ ਵੱਡੀ ਉਡੀਕ ਕਿ ਸਰਪੰਚੀ ਦੀ ਜਿਹੜੀ ਚੋਣ ਹੈ, ਪੰਚਾਇਤਾਂ ਦੀ ਜਿਹੜੀ ਚੋਣ ਹੈ, ਆਖਰ ਚੋਣ ਕਦੋਂ ਕਦੋਂ ਨਵੇਂ ਪੰਚ ਚੁਣੇ ਜਾਣਗੇ, ਕਦੋਂ ਜਿਹੜੇ ਨਵੇਂ ਸਰਪੰਚ ਨੇ ਉਹ ਨਵੇਂ ਸਰਪੰਚ ਚੁਣੇ ਜਾਣਗੇ, ਕਦੋਂ ਨਵੀਆਂ ਪੰਚਾਇਤਾਂ ਬਣਨਗੀਆਂ, ਆਖਰ ਕਦੋਂ ਕੁ ਪੰਜਾਬ ਦੀ ਜਿਹੜੀ ਸਰਕਾਰ ਹੈ ਉਹ ਪੰਚਾਇਤੀ ਚੋਣ ਕਰਾਊਗੀ। ਸੋ ਇੱਕ ਸਾਡਾ ਪੰਜਾਬੀਆਂ ਦਾ ਇੱਕ ਸੁਭਾਅ ਵੀ ਹੈਗਾ ਤੇ ਉਸ ਉਹ ਸੁਭਾਅ ਸਾਡਾ ਇਹ ਹੈ ਕਿ ਜਾਂ ਪੰਜਾਬ ਦਾ ਵਾਤਾਵਰਨ ਇੱਦਾਂ ਦਾ, ਸਾਨੂੰ ਵਿਆਹ ਤੋਂ ਵੱਧ ਚਾਅ ਹੁੰਦਾ ਚੋਣਾਂ ਦਾ। ਭਾਵੇਂ ਸਾਡੇ ਇੱਥੇ ਐਮ ਐਲ ਏ ਦੀ ਚੋਣ ਆ ਜੇ, ਸਾਡੇ ਇੱਥੇ ਲੋਕ ਸਭਾ ਦੀ ਚੋਣ ਆ ਜੇ, ਸਾਡੇ ਇੱਥੇ ਪੰਚਾਂ ਦੀਆਂ, ਸਰਪੰਚਾਂ ਦੀਆਂ, ਬਲਾਕ ਸੰਮਤੀ, ਜ਼ਿਲ੍ਹਾ ਪ੍ਰੀਸ਼ਦ ਜਾਂ ਕਿਸੇ ਨਗਰ ਨਿਗਮ ਜਾਂ ਕਿਸੇ ਬੋਰਡ ਦੀ ਚੋਣ ਆ ਜੇ, ਤਾਂ ਸਾਨੂੰ ਵਿਆਹ ਤੋਂ ਵੱਧ ਚਾਅ ਚੜ੍ਹ ਜਾਂਦਾ ਕਿ ਹੁਣ ਅਸੀਂ ਜਿਹੜਾ ਹੈਗਾ ਸਰਗਰਮ ਹੋ ਜਾਂਗੇ, ਸਾਡੇ ਵੋਟਾਂ ਪੈਣਗੀਆਂ। ਲੀਡਰ ਤਾਂ ਸਾਡੇ ਚਲੋ ਉਹ ਤਾਂ ਚੌਵੀ ਘੰਟੇ ਜਿਹੜੇ ਹੈਗੇ ਆ ਉਹ ਬਣ ਠਣ ਕੇ ਚਿੱਟੇ ਕੁੜਤੇ ਪਜਾਮੇ ਉਹਨਾਂ ਦੇ ਤਾਂ ਪਾਏ ਹੁੰਦੇ ਨੇ, ਕਿਉਂਕਿ ਲੀਡਰਾਂ ਦੀ ਤਾਂ ਇਹ ਖੇਤੀ ਹੈ, ਵੋਟਾਂ ਲੀਡਰਾਂ ਦੀ ਖੇਤੀ ਨੇ ਤੇ ਸਰਕਾਰਾਂ ਉਹਨਾਂ ਦੀ ਜਾਇਦਾਦ ਨੇ। ਸੋ ਪੰਜਾਬ ਦੀ ਸਰਪੰਚੀ ਦੀ ਚੋਣ ਤੁਹਾਡੇ ਯਾਦ ਹੋਊਗਾ, ਜਦੋਂ ਪਿਛਲੀ ਚੋਣ ਹੋਈ ਸੀ ਉਦੋਂ ਕੈਪਟਨ ਸਾਹਿਬ ਸੀ, ਕੈਪਟਨ ਸਾਹਿਬ ਹੁਣ ਚਲੇ ਗਏ, ਸੱਤਾ ਤੋਂ ਉਲਾਂਭੇ ਹੋ ਗਏ ਕੈਪਟਨ ਸਾਹਿਬ, ਤੇ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਹੁਣ ਪੰਜਾਬ ਦੇ ਮੁੱਖ ਮੰਤਰੀ ਨੇ। ਤਾਂ ਭਗਵੰਤ ਮਾਨ ਸਾਹਿਬ ਨੇ ਪੰਚਾਇਤਾਂ ਤੋੜ ਵੀ ਦਿੱਤੀਆਂ ਸੀ, ਪੰਚਾਇਤਾਂ ਭੰਗ ਵੀ ਕਰਤੀਆਂ ਸੀ। ਸਰਕਾਰ ਬਣੀ ਨਵੀਂ ਨਵੀਂ, ਸਰਕਾਰ ਬਣੀ ਨੂੰ ਕੁਛ ਕੁ ਟਾਈਮ ਹੋ ਗਿਆ, ਸਾਲ ਡੇਢ ਸਾਲ ਦਾ ਅਰਸਾ ਹੋ ਗਿਆ। ਸਰਕਾਰ ਨੂੰ ਵੀ ਲੱਗਿਆ ਹੋਣਾ ਕਿ ਆਪਣਾ ਹੁਣ ਆਪਾਂ ਸੰਗਠਨ ਖੜ੍ਹਾ ਕਰੀਏ, ਹੁਣ ਪਿੰਡਾਂ ਦੇ ਵਿੱਚ ਆਪਾਂ ਆਪਣੇ ਪੰਚ ਸਰਪੰਚ ਬਣਾਈਏ ਤੇ ਫਿਰ ਲੋਕ ਸਭਾ ਦੀ ਚੋਣ ਹੈ, ਤਾਮਝਾਮ ਨਾਲ ਲੜਾਂਗੇ। ਦੂਜਾ ਕਹਿੰਦੇ ਕਿ ਇੱਕ ਹਜ਼ਾਰ ਕਰੋੜ ਰੁਪਇਆ ਪੰਜਾਬ ਦੇ ਸਰਪੰਚਾਂ ਦੇ ਖਾਤਿਆਂ ਦੇ ਵਿੱਚ, ਯਾਨੀ ਕਿ ਪੰਚਾਇਤਾਂ ਦੇ ਖਾਤਿਆਂ ਦੇ ਵਿੱਚ, ਉਹ ਕਿਤੇ ਕਿ ਵਰਤਿਆ ਨਾ ਜਾਵੇ, ਕਿਤੇ ਗਲਤ ਉਹਦੀ ਅਣਵਰਤੋਂ, ਮਤਲਬ ਕਿ ਅਣਵਰਤੋਂ ਇੱਕ ਤਾਂ ਹੁੰਦੀ ਹੈ ਕਿ ਪੈਸਾ ਜਿਹੜਾ ਪਿਆ ਅਸੀਂ ਵਰਤਿਆ ਨਹੀਂ ਹੈਗਾ, ਇੱਕ ਹੁੰਦਾ ਕਿ ਕਿਤੇ ਗਲਤ ਥਾਵਾਂ ਦੇ ਉੱਪਰ ਸਰਪੰਚ ਪੰਚਾਇਤਾਂ ਪੰਚ ਉਸ ਪੈਸੇ ਦੀ ਵਰਤੋਂ ਨਾ ਕਰ ਲੈਣ। ਕਹਿੰਦੇ ਕਿ ਬਾਈ ਐਂ ਕਰੋ, ਸਲਾਹ ਹੋਈ ਪੰਚਾਇਤਾਂ ਭੰਗ ਕਰ ਦਿਓ। ਸਰਪੰਚ ਇਕੱਠੇ ਹੋਏ, ਇਕੱਠੇ ਹੋ ਕੇ ਜਾ ਕੇ ਹਾਈ ਕੋਰਟ ਦੇ ਵਿੱਚ ਖੜ੍ਹ ਗਏ। ਪੰਜਾਬ ਸਰਕਾਰ ਨੇ ਉੱਥੋਂ ਯੂ ਟਰਨ ਲੈ ਲਿਆ, ਪੰਚਾਇਤਾਂ ਮੁੜ ਬਹਾਲ ਕਰਤੀਆਂ। ਯਾਨੀ ਕਿ ਇਹ ਵੀ ਇਤਿਹਾਸ ਦੇ ਵਿੱਚ ਪਹਿਲੀ ਵਾਰ ਹੈ ਕਿ ਪੰਜ ਸਾਲ ਦੇ ਵਿੱਚ ਸਰਪੰਚ ਦੋ ਵਾਰ ਬਣਿਆ ਬੰਦਾ। ਇੱਕ ਵਾਰ ਤਾਂ ਸਰਪੰਚ ਚੁਣਿਆ ਗਿਆ ਜਦੋਂ ਲੋਕਾਂ ਨੇ ਵੋਟਾਂ ਪਾਈਆਂ, ਇੱਕ ਵਾਰ ਭਗਵੰਤ ਮਾਨ ਸਾਹਿਬ ਨੇ ਉਹ ਸਾਬਕਾ ਕਰਤੇ, ਦੁਬਾਰੇ ਮੁੜ ਬਹਾਲ ਕਰਤੇ। ਉਸੇ ਟਰਮ ਦੇ ਵਿੱਚ ਇੱਕ ਵਾਰ ਬੰਦਾ ਪੰਚ ਸਰਪੰਚ ਇੱਕ ਟਰਮ 'ਚ ਦੋ ਵਾਰ ਬਣ ਗਏ ਉਹ, ਤਾਂ ਇਹ ਵੀ ਇੱਕ ਮਹਾਨ ਪ੍ਰਾਪਤੀ ਹੈ। ਤਾਂ ਹੁਣ ਦੇਖੋ ਕਿ ਐਲਾਨ, ਪਹਿਲਾਂ ਤਾਂ ਗੱਲ ਇੱਥੇ ਤੱਕ ਗੱਲ ਨਿਕਲ ਕੇ ਆ ਗਈ ਕਿ ਜਿਹੜੀਆਂ ਪੰਚਾਇਤੀ ਚੋਣਾਂ ਨੇ, ਇਹ ਪੰਚਾਇਤੀ ਚੋਣਾਂ ਜਨਵਰੀ ਦੇ ਤੀਜੇ ਹਫ਼ਤੇ ਦੇ ਵਿੱਚ ਹੋਣਗੀਆਂ। ਤੀਜਾ ਹਫ਼ਤਾ ਮੰਨ ਲਓ ਤੁਸੀਂ ਜਨਵਰੀ ਦਾ ਤੀਜਾ ਹਫ਼ਤਾ ਕਿ ਵੀਹ, ਇੱਕੀ, ਬਾਈ, ਤੇਈ, ਹਰ ਚੌਵੀ ਹੈ ਨਾ, ਇਹਨਾਂ ਤਰੀਕਾਂ ਦੇ ਵਿੱਚ ਚੋਣਾਂ ਹੋਣਗੀਆਂ। ਤੇ ਫਿਰ ਨਾਲੋਂ ਨਾਲ ਜਿਹੜੀ ਗੱਲ ਸੀ ਉਹ ਗੱਲ ਚੱਲੀ ਕਿ ਜਿਹੜਾ ਚੋਣ ਜਾਬਤਾ ਨਾ, ਉਹ ਚੋਣ ਜਾਬਤਾ ਦਸੰਬਰ ਦੇ ਅੱਧ ਦੇ ਵਿੱਚ ਲੱਗ ਜਾਊਗਾ। ਚੋਣ ਜਾਬਤਾ ਦਸੰਬਰ ਦੇ ਅੱਧ ਦੇ ਵਿੱਚ ਲੱਗ ਜਾਊਗਾ। ਕਹਿੰਦੇ ਕਿ ਇੱਕ ਹੀ ਚੋਣ ਜਾਬਤੇ ਦੇ ਵਿੱਚ ਸਾਰੀਆਂ ਚੋਣਾਂ ਕਰਾ ਦਾਂਗੇ, ਪੰਚੀ, ਸਰਪੰਚੀ, ਨਗਰ ਨਿਗਮ, ਨਗਰ ਕੌਂਸਲ, ਬਲਾਕ ਸੰਮਤੀ, ਜ਼ਿਲ੍ਹਾ ਪ੍ਰੀਸ਼ਦ, ਸਾਰੀਆਂ ਕਹਿੰਦੇ ਜਿਹੜੀਆਂ ਚੋਣਾਂ ਹੋਣਗੀਆਂ ਇਹ ਸਾਰੀਆਂ ਚੋਣਾਂ ਇੱਕ ਹੀ ਮਹੀਨੇ ਦੇ ਵਿੱਚ ਕਰਵਾ ਦਾਂਗੇ ਤੇ ਕਹਿੰਦੇ ਕਿ ਕੰਮੇ ਨਿਬੇੜ ਦਾਂਗੇ ਸਾਰਾ। ਫਿਰ ਕੰਮ ਥੋੜ੍ਹਾ ਜਿਹਾ ਡਿਲੇ ਹੋ ਗਿਆ। ਨਾਲੋਂ ਨਾਲ ਤੀਜੀ ਗੱਲ ਇਹ ਵੀ ਸੀ, ਉਹ ਕਹਿੰਦੇ ਸੀਗੇ ਕਰਾਵਾਂਗੇ ਤਾਂ ਜੇ ਕੋਈ ਟੈਕਨੀਕਲ ਫਾਲਟ ਨਾ ਆਇਆ, ਕੋਈ ਤਕਨੀਕੀ ਅੜਿੱਕਾ ਨਾ ਅੜਿਆ, ਕਾਰਨ ਕੋਈ ਨਾ ਇੱਦਾਂ ਦਾ ਬਣਿਆ, ਫਿਰ ਜਿਹੜੀ ਅਸੀਂ ਇਲੈਕਸ਼ਨ ਹੈ ਉਹ ਕਰਵਾ ਦਾਂਗੇ। ਅਤੇ ਉਹ ਨਹੀਂ ਹੋਈ ਹੈਗੀ। ਚਲੋ ਜਨਵਰੀ ਤਾਂ ਹਜੇ ਆਉਣੀ ਹੈ, ਦਸੰਬਰ ਨਿਕਲ ਗਿਆ, ਅੱਧ ਦੇ ਵਿੱਚ ਚੋਣ ਜਾਬਤਾ ਲੱਗਣਾ ਸੀ, ਨਹੀਂ ਲੱਗਿਆ। ਅਤੇ ਫਿਰ ਸ਼ਹੀਦੀ ਜੋੜ ਮੇਲ, ਉਹ ਸਿੱਖ ਕੌਮ ਪੰਥ ਦਾ ਇੱਕ ਸ਼ਹਾਦਤਾਂ ਦਾ ਸਫ਼ਰ, ਜਾਂ ਫਤਿਹਗੜ੍ਹ ਸਾਹਿਬ ਉਹ ਸ਼ਹੀਦੀ ਜੋੜ ਮੇਲ ਜਿੱਥੇ ਸਿੱਖ ਪੰਥ ਕੌਮ ਇਕੱਠੀ ਹੁੰਦੀ ਹੈ, ਆਪਣੇ ਮਾਨ ਮਹਾਨ ਸ਼ਹੀਦਾਂ ਨੂੰ ਯਾਦ ਕਰਦੀ ਹੈ। ਵੈਸੇ ਤਾਂ ਕੌਮ ਨੇ ਕਦੇ ਸ਼ਹੀਦ ਆਪਣੇ ਭੁੱਲੇ ਨਹੀਂ ਹੈਗੇ, ਇਸੇ ਕਰਕੇ ਤਾਂ ਕੌਮ ਅੱਜ ਤੱਕ ਖੜ੍ਹੀ ਹੈ। ਅਤੇ ਉਹ ਦਿਨ ਅਹਿਮੀਅਤ ਤਾਂ ਹੁੰਦੀ ਹੋਵੇ, ਦੇਖੋ ਅਹਿਮੀਅਤ ਤਾਂ ਸਦਾ ਹੀ ਹੈ ਸ਼ਹੀਦਾਂ ਦੀ, ਪਰ ਉਹ ਦਿਨ ਸੀ, ਉਹਨਾਂ ਦਿਨਾਂ ਦੇ ਵਿੱਚ ਜਿਹੜੀ ਹੈਗੀਆਂ ਸ਼ਹਾਦਤਾਂ ਦਾ ਦੌਰ ਚੱਲਿਆ, ਤਾਂ ਉਹ ਫਿਰ ਕੌਮ ਪੰਥ ਯਾਦ ਕਰਦਾ। ਅਤੇ ਹੁਣ ਸੋਸ਼ਲ ਮੀਡੀਆ 'ਤੇ ਮੈਂ ਆ ਜਾਂਦਾ ਅਤੇ ਸਰਪੰਚੀ ਚੋਣ ਦੇ ਉੱਪਰ ਸੋਸ਼ਲ ਮੀਡੀਆ 'ਤੇ ਇੱਕ ਗੱਲ ਸੀ ਕਿ ਚੱਲ ਰਹੀ ਹੈ, ਮੈਂ ਕਮੈਂਟਾਂ ਦੇ ਵਿੱਚ ਦੇਖ ਰਿਹਾ ਸੀ ਕਿ ਸ਼ਹੀਦੀ ਜੋੜ ਮੇਲ ਤੋਂ ਬਾਅਦ ਕਿਸੇ ਵੇਲੇ ਵੀ ਐਲਾਨ ਹੋ ਸਕਦਾ ਪੰਚਾਇਤੀ ਚੋਣਾਂ ਦਾ। ਇਹ ਗੱਲ ਬਿਲਕੁਲ ਸੱਚ ਹੈ, ਕਿਸੇ ਵੇਲੇ ਵੀ ਜਿਹੜਾ ਐਲਾਨ ਹੈ ਉਹ ਐਲਾਨ ਹੋ ਸਕਦਾ ਪੰਚਾਇਤੀ ਚੋਣਾਂ ਦਾ, ਅਤੇ ਪਰ ਹੁਣ ਤੱਕ ਕੋਈ ਨੋਟੀਫਿਕੇਸ਼ਨ ਨਹੀਂ ਹੋਈ ਹੈਗੀ। ਜਨਵਰੀ ਦੇ ਵਿੱਚ ਚੋਣਾਂ ਹੋਣ ਦੀ ਸੰਭਾਵਨਾ ਹੈਗੀ ਹੈ, ਜਿਸ ਬਣੀ ਹੋਈ ਹੈ ਸੰਭਾਵਨਾ ਸੰਭਾਵਨਾ ਹੈ ਕਿ ਜਨਵਰੀ ਦੇ ਵਿੱਚ ਪੰਚਾਇਤੀ ਚੋਣਾਂ ਹੋ ਸਕਦੀਆਂ ਨੇ। ਮਤਲਬ ਕਿ ਸੌ ਦੇ ਵਿੱਚੋਂ ਅੱਸੀ ਪਰਸੈਂਟ ਇਹ ਗੱਲ ਹੈ ਜਨਵਰੀ ਦੇ ਵਿੱਚ ਚੋਣਾਂ ਹੋ ਸਕਦੀਆਂ ਨੇ, ਪਰ ਫਿਲਹਾਲ ਹਜੇ ਸਰਕਾਰ ਦਾ ਕੋਈ ਨੋਟੀਫਿਕੇਸ਼ਨ ਨਹੀਂ ਆਇਆ ਹੈਗਾ। ਜਿਹੜੀ ਗੱਲ ਸੋਸ਼ਲ ਮੀਡੀਆ 'ਤੇ ਵੀ ਚੱਲ ਰਹੀ ਹੈ ਕਿ ਜਨ ਸ਼ਹੀਦੀ ਜੋੜ ਮੇਲ ਤੋਂ ਬਾਅਦ ਐਲਾਨ ਹੋ ਗਿਆ, ਐਲਾਨ ਨਹੀਂ ਹਜੇ ਹੋਇਆ ਹੈਗਾ ਦੋਸਤੋ। ਹਜੇ ਸਿਰਫ ਲੋਕਾਂ ਦੀ ਲੋਕ ਰਾਏ ਹੈ, ਪਬਲਿਕ ਓਪੀਨੀਅਨ ਹੈ, ਜਿਹੜਾ ਉਹ ਇੱਕ ਪਬਲਿਕ ਪਲੇਟਫਾਰਮ ਦੇ ਉੱਪਰ ਡੋਮੇਨ ਦੇ ਵਿੱਚ ਆਪਣੀ ਗੱਲ ਰੱਖ ਰਹੇ ਹੈ ਕਿ ਚੋਣਾਂ ਚੋਣਾਂ ਕਮੈਂਟ ਬਾਕਸ 'ਤੇ ਜਾਂ ਪੋਸਟਾਂ ਪਾ ਰਹੇ ਨੇ ਸਰਪੰਚੀ ਦੀਆਂ ਪਿੰਡਾਂ ਦੇ ਲੋਕ। ਉਹ ਫਿਲਹਾਲ ਹਜੇ ਸਰਕਾਰ ਦਾ ਕੋਈ ਨੋਟੀਫਿਕੇਸ਼ਨ ਨਹੀਂ ਆਇਆ ਹੈਗਾ। ਜਦੋਂ ਸਰਕਾਰ ਦਾ ਕੋਈ ਨੋਟੀਫਿਕੇਸ਼ਨ ਆ ਜਾਊਗਾ ਉਦੋਂ ਹੀ ਗੱਲ ਕਲੀਅਰ ਹੋਊਗੀ ਕਿ ਜਿਹੜੀਆਂ ਪੰਚਾਇਤੀ ਚੋਣਾਂ ਨੇ ਇਹ ਪੰਚਾਇਤੀ ਚੋਣਾਂ ਆਖਰ ਹੈ ਕਦੋਂ ਨੇ।